ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਜਿੰਨੇ ਵੀ ਸਾਡੇ Always kabaddi page ਦੇ ਨਾਲ ਭਰਾ ਜੁੜੇ ਹੋਏ ਆ। ਬਹੁਤ ਟਾਈਮ ਬਾਅਦ ਅੱਜ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲ ਰਿਹਾ। ਇਹ ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਇਹ ਹੈਗਾ ਜੀ ਕਬੱਡੀ ਤੇ ਜਿਹੜੇ ਗਰਾਊਂਡ ਆ ਹਨਾ, ਉਹ ਆਪਾਂ ਕਹਿ ਦਿੰਦੇ ਆ ਵੀ ਯਾਰ ਨਵੀਂ ਪਨੀਰੀ ਤਿਆਰ ਨਹੀਂ ਹੋ ਰਹੀ ਜਾਂ ਕਿੱਦਾਂ ਵੀ ਹਨਾ। ਆਖਰ ਬਹੁਤ ਸਵਾਲ ਹੁੰਦੇ ਆ ਲੋਕਾਂ ਦੇ, ਤੇ ਇਦਾਂ ਦੀ ਅੱਜ ਸਾਡੇ ਪਿੰਡ ਦਾ ਬਹੁਤ ਹੋਣਹਾਰ ਖਿਡਾਰੀ ਵੀ ਆ, ਜਿਹਨੇ ਬਹੁਤ ਵਧੀਆ ਕਬੱਡੀ ਖੇਡੀ, ਬੇਸ਼ੱਕ ਵਜਨੀ ਖੇਡੀ ਹੈ ਤੇ ਚਾਹੇ ਵੱਡੇ ਜ਼ਿਆਦਾ ਵੇਟਾਂ 'ਚ ਨਹੀਂ ਜਾ ਸਕਿਆ, ਪਰ ਕਬੱਡੀ ਦਾ ਬਹੁਤ ਵੱਡਾ ਤਜਰਬਾ ਰੱਖਦਾ ਨਾਨਕ ਕਬੱਡੀ ਖਿਡਾਰੀ। ਤੇ ਉਹਨੇ ਅੱਜ ਆਪਣੇ ਪਿੰਡ ਲਾਇਆ ਹੋਇਆ ਕੈਂਪ। ਇਹ ਵੀਡੀਓ ਦਾ ਮਕਸਦ ਹੀ ਇਹ ਹੈ ਵੀ ਉਹਨੂੰ ਆਪਾਂ ਅੱਜ ਦਿਖਾਉਣਾ ਇਸ ਵੀਡੀਓ ਦੇ ਵਿੱਚ, ਤੇ ਕਿੱਦਾਂ ਛੋਟੇ ਛੋਟੇ ਬੱਚੇ ਅੱਜ ਕੱਲ੍ਹ, ਜਿਵੇਂ ਤੁਹਾਨੂੰ ਪਤਾ ਵੀ ਮੋਬਾਇਲ ਨੇ ਘੇਰਾ ਪਾ ਲਿਆ, ਮੋਬਾਇਲ ਗੇਮਾਂ ਜਿਹੜੀਆਂ ਚੱਲਦੀਆਂ ਨੇ ਨਾ, ਕੋਈ ਫ੍ਰੀ ਫਾਇਰ ਲੱਗ ਜਾਂਦਾ ਖੇਡਣ, ਕੋਈ ਕੁਛ ਲੱਗ ਜਾਂਦਾ। ਛੋਟੇ ਛੋਟੇ ਜਵਾਕ ਜਿਹੜੇ ਉਹ ਮੋਬਾਇਲਾਂ ਨੇ ਬਹੁਤ ਵੱਡਾ ਪ੍ਰਭਾਵ ਪਾਇਆ ਹੋਇਆ ਉਹਨਾਂ ਤੇ। ਪਰ ਉਹਨਾਂ ਨੂੰ ਉਹਨਾਂ ਨਾਲੋਂ ਤੋੜਨ ਦੇ ਲਈ, ਮੋਬਾਇਲਾਂ ਦੇ ਨਾਲੋਂ ਤੋੜਨ ਲਈ ਗਰਾਊਂਡਾਂ ਨਾਲ ਆਪਾਂ ਨੂੰ ਜੋੜਨਾ ਪਊ। ਤੇ ਨਾਨਕ ਨੇ ਆਪਣੇ ਪਿੰਡ ਲਾਇਆ ਹੋਇਆ ਰਾਮਪੁਰੇ ਕੈਂਪ, ਤੇ ਅੱਜ ਨਾਨਕ ਨੂੰ ਮਿਲਣਾ ਆਪਾਂ। ਤੇ ਆਹ ਦਿਖਾ ਦੇ ਮਾੜਾ ਜਿਹਾ ਗਰਾਊਂਡ ਵੀ ਕਾਫੀ ਬੱਚੇ ਹਨਾ, ਬਹੁਤ ਲੰਬੇ ਟਾਈਮ ਬਾਅਦ ਮੈਨੂੰ ਲੱਗਦਾ ਮੈਂ ਵੀ ਅੱਜ ਕਾਫੀ ਮਹੀਨਿਆਂ ਬਾਅਦ ਗਰਾਊਂਡ 'ਚ ਆਇਆਗਾ, ਕਿਉਂਕਿ ਹੁਣ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋ ਗਏ ਤੇ ਗਰਾਊਂਡ ਨਾਲੋਂ ਟੁੱਟ ਗਏ। ਤੇ ਆਹ ਗਰਾਊਂਡ ਮੈਨੂੰ ਲੱਗਦਾ ਵੀ ਕਾਫੀ ਸਾਲਾਂ ਬਾਅਦ ਇਦਾਂ ਭਰਨ ਲੱਗਿਆ। ਪਹਿਲਾਂ ਇੱਥੇ ਕਾਂ ਪੈਣ ਲੱਗ ਗਏ ਸੀ, ਇੱਥੇ ਘਾਹ ਹੋਣ ਲੱਗ ਗਿਆ ਸੀ ਆਹ ਗਰਾਊਂਡ 'ਚ। ਤੇ ਇਹ ਜਮਾਂ ਇਹ ਸੱਚਾਈ ਅੱਜ ਦੇ ਟਾਈਮ ਦੀ, ਜੇ ਜਵਾਕਾਂ ਨੂੰ ਆਪਾਂ ਨਸ਼ਿਆਂ ਤੋਂ ਬਚਾਉਣਾ, ਇੱਕ ਪਾਸੇ ਆਪਾਂ ਕਹਿਣੇ ਵੀ ਯਾਰ ਚਿੱਟਾ ਆ ਗਿਆ, ਫਲਾਨਾ ਆ ਗਿਆ ਹਨਾ, ਭੈੜੇ ਭੈੜੇ ਨਸ਼ੇ ਆ ਗਏ ਹਨਾ, ਹੋਰ ਕਿੱਦਾਂ ਦੀਆਂ ਬਿਮਾਰੀਆਂ ਘੇਰ ਰਹੀਆਂ ਨੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਤੇ ਉਹਨਾਂ ਨੂੰ ਗਰਾਊਂਡਾਂ ਨਾਲ ਜੋੜਨਾ ਪੈਣਾ ਵੀਰੇ, ਜੇ ਇਹਨਾਂ ਚੀਜ਼ਾਂ ਤੋਂ ਆਪਾਂ ਦੂਰ ਰੱਖਣਾ, ਠੀਕ ਆ, ਵੀ ਬੱਚੇ ਸਾਡੇ ਮਾੜੀਆਂ ਸੰਗਤਾਂ 'ਚ ਨਾ ਜਾਣ। ਜੇ ਗਰਾਊਂਡ 'ਚ ਆਉਣਗੇ, ਮੈਂ ਗਰੰਟੀ ਨਾਲ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਜਿਹੜਾ ਬੱਚਾ ਗਰਾਊਂਡ 'ਚ ਆਊਗਾ, ਚਾਹੇ ਉਹ ਫੁੱਟਬਾਲ ਖੇਡੇ, ਚਾਹੇ ਉਹ ਕ੍ਰਿਕਟ ਖੇਡੇ, ਚਾਹੇ ਉਹ ਕੋਈ ਵੀ ਖੇਡ ਖੇਡੇ, ਚਾਹੇ ਉਹ ਉੱਦਾਂ ਹਨਾ ਪ੍ਰੈਕਟਿਸ ਵਗੈਰਾ ਕਰੇ, ਤੇ ਉਹ ਮਾੜੇ ਰਸਤੇ ਨਹੀਂ ਜਾਊਗਾ, ਕਿਉਂਕਿ ਇੱਥੇ ਬਹੁਤ ਕੁਝ ਬੱਚਿਆਂ ਨੂੰ ਸਿੱਖਣ ਨੂੰ ਮਿਲਦਾ। ਤੇ ਨਾਨਕ ਨਾਲ ਅੱਜ ਤੁਹਾਡੀ ਗੱਲਬਾਤ ਅਸੀਂ ਕਰਵਾਵਾਂਗੇ, ਕਿਉਂਕਿ ਨਾਨਕ ਨੇ ਕੈਂਪ ਲਾ ਰੱਖਿਆ ਆਪਣੇ ਪਿੰਡ। ਤੇ ਇੱਕ ਹੁੰਦੀ ਹੈ ਨਾ ਵੀ ਸਾਰੇ ਲੋੜਵੰਦ ਪਰਿਵਾਰਾਂ ਦੇ ਵਿੱਚੋਂ ਇਹ ਬੱਚੇ ਜਿਹੜੇ ਆਉਂਦੇ ਹੈਗੇ, ਕਿਉਂਕਿ ਕਬੱਡੀ ਇੱਕ ਬਹੁਤ ਮਹਿੰਗੀ ਖੇਡ ਵੀ ਹੈ, ਪਰ ਇਹ ਘੱਟ ਬਜਟ ਨਾਲ ਹੀ ਸ਼ੁਰੂ ਹੋ ਜਾਂਦੀ ਹੈ। ਇੱਕ ਨੇਕਰ ਲਾਓ ਤੇ ਗਰਾਊਂਡ ਦੇ ਵਿੱਚ ਆ ਜਾਓ ਹਨਾ, ਇਹਦੇ ਵਾਸਤੇ ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ, ਪਰ ਖੁਰਾਕ ਜਿਹੜੀ ਜ਼ਰੂਰੀ ਆ ਪਲੇਅਰਾਂ ਵਾਸਤੇ। ਸੋ ਮੇਰੀ ਇੱਕ ਬੇਨਤੀ ਹੈ ਸਾਡੇ ਪਿੰਡ ਦੇ ਜਿੰਨੇ ਵੀ NRI ਭਰਾ ਹੈਗੇ ਆ, ਜਾਂ ਜੋ ਵੀ ਹਨਾ ਕੋਈ ਦਾਨ ਵਗੈਰਾ ਕਰਦੇ ਆ ਹਨਾ, ਜਿਹੜੇ ਚਾਹੁੰਦੇ ਆ, ਜਿਹੜੇ ਪਿਆਰ ਕਰਦੇ ਆ ਖੇਡ ਨੂੰ, ਵੀ ਥੋੜਾ ਬਹੁਤਾ ਦਸਵੰਧ ਜ਼ਰੂਰ ਹਨਾ ਇਹਨਾਂ ਛੋਟੇ ਜਵਾਕਾਂ ਵਾਸਤੇ ਕੱਢਿਆ ਕਰੋ। ਇਹ ਗਰੀਬ ਪਰਿਵਾਰਾਂ ਦੇ ਵਿੱਚ ਉੱਠ ਕੇ ਬੱਚੇ ਮਿਹਨਤ ਕਰਦੇ ਆ, ਮਿਹਨਤ ਕਰਕੇ ਇਦਾਂ ਹੀ ਚਲੇ ਜਾਂਦੇ ਆ। ਕੋਈ ਜ਼ਿਆਦਾ ਇਹਨਾਂ ਨੂੰ ਹਨਾ ਐਡੀ ਕੋਈ ਖੁਰਾਕ ਵਾਸਤੇ ਕੋਈ ਸਿਸਟਮ ਨਹੀਂ ਹੈਗਾ ਉਹੋ ਜਿਹਾ ਵੀ ਇਹ ਖੁਰਾਕ ਵਗੈਰਾ ਬਕਾਇਦਾ ਖਾ ਸਕਣ, ਕਿਉਂ ਇਹਨਾਂ ਮਿਹਨਤ ਕਰਕੇ ਜਾਣਾ, ਗਰਮੀ ਹੈਗੀ, ਜਾ ਕੇ ਰੋਟੀ ਖਾ ਕੇ ਫੇਰ ਸੌਂ ਜਾਣਾ, ਫਿਰ ਵੀ ਸਰੀਰ ਹਨਾ ਭਾਲਦਾ ਖੁਰਾਕ ਆਪਣਾ। ਤੇ ਕੋਈ ਵੀ ਭਰਾ ਹਨਾ ਇਹ ਜ਼ਰੂਰ ਇਹਨਾਂ ਦੀ ਜ਼ਰੂਰ ਮਦਦ ਕਰਿਓ, ਚਾਹੇ ਉਹ ਸਾਡੇ ਥਰੂ ਕਰ ਦਿਓ ਵੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ, ਜਾਂ ਕਿਸੇ ਦਾ ਕੋਈ ਜਨਮ ਦਿਨ ਆ, ਉਹ ਕੋਈ ਕੇਲੇ ਦੇਣਾ ਚਾਹੁੰਦਾ ਗਾ ਜਾਂ ਕੋਈ ਹੋਰ ਖੁਰਾਕ ਦੇਣਾ ਚਾਹੁੰਦਾ ਗਾ, ਉਹ ਜ਼ਰੂਰ ਅਸੀਂ ਨਾਨਕ ਦਾ ਨੰਬਰ ਵੀ ਦੇਵਾਂਗੇ ਵੀਡੀਓ ਦੇ ਵਿੱਚ, ਤੇ ਜ਼ਰੂਰ ਕੰਟੈਕਟ ਸਾਡੇ ਨਾਲ ਬਣਾਇਓ ਤੇ ਤਾਂ ਕਿ ਇਹਨਾਂ ਜਵਾਕਾਂ ਦੀ, ਇਹਨਾਂ ਛੋਟੇ ਬੱਚਿਆਂ ਦੀ ਇੱਕ ਮਦਦ ਹੋ ਸਕੇ ਤੇ ਇੱਕ ਵਧੀਆ ਟੀਮ। ਕੋਈ ਟਾਈਮ ਸੀਗਾ ਵੀ ਰਾਮਪੁਰੇ ਪਿੰਡ ਦੇ ਵਿੱਚੋਂ 28 32 ਤੋਂ ਲੈ ਕੇ ਟੀਮਾਂ ਸਟਾਰਟ ਹੋ ਜਾਂਦੀਆਂ ਸੀਗੀਆਂ। ਇੱਕ ਸਾਲ ਮੇਰੇ ਯਾਦ ਹੈ ਵੀ ਰਾਮਪੁਰੇ ਪਿੰਡ ਦੇ ਟੂਰਨਾਮੈਂਟ ਤੇ 32 ਕਿਲੋ ਵੀ ਫਾਸਟ, 42 ਕਿਲੋ ਵੀ ਫਾਸਟ, 57 ਵੀ ਫਾਸਟ, ਤੇ ਸਾਰੇ ਵਜਨ ਦੀਆਂ ਟੀਮਾਂ ਜਿੰਨੀਆਂ ਵੀ ਖੇਡੀਆਂ ਵਧੀਆ ਸੀਗੀਆਂ। ਤੇ ਹੁਣ ਇੱਕ ਟਾਈਮ ਇਹੋ ਜਿਹਾ ਵੀ ਇੱਕ ਟੀਮ ਹੀ ਖੇਡਦੀ ਆ, ਉਹ ਵੀ 75 ਕਿਲੋ ਦੀ, ਤੇ ਮੇਰਾ ਖਿਆਲ ਵੀ ਅਮਰੀਕਾ ਕਰਕੇ ਖੇਡਦੇ ਆ, ਹੋਰ ਕੋਈ ਟੀਮ ਨਹੀਂ। ਹੋਰ ਟੀਮਾਂ ਤਿਆਰ ਕਰਨ ਵਾਸਤੇ ਆਪਾਂ ਨੂੰ ਪਨੀਰੀ ਜ਼ਰੂਰ ਤਿਆਰ ਕਰਨੀ ਪੈਣੀ ਆ। ਤੇ ਆਹ ਮਾਰ ਕੈਮਰਾ ਤਾਂ ਨਹੀਂ ਮਾੜਾ ਜਿਹਾ, ਇਹ ਪਨੀਰੀ ਜਿਹੜੀ ਤਿਆਰ ਹੋ ਰਹੀ ਆ ਆਪਣੇ ਪਿੰਡ ਦੇ ਗਰਾਊਂਡ ਦੇ ਵਿੱਚ, ਬਾਬਾ ਦੁੱਧਾਧਾਰੀ ਮਿਹਰ ਕਰੇ ਵੀ ਇਸ ਸਾਲ ਵਧੀਆ ਟੀਮਾਂ ਤਿਆਰ ਹੋਣਗੀਆਂ। ਤੇ ਉਹ ਆਇਆ ਦਿਖਾਉਣੇ ਮਾੜਾ ਜਿਹਾ ਨਾਨਕ ਨੂੰ। ਇੱਧਰ ਆ ਸਾਡੇ ਸਾਰੇ ਬੱਚੇ ਜਿਹੜੇ ਆਉਂਦੇ ਆ ਟਾਈਮ ਕੱਢ ਕੇ, ਉਹ ਸਾਰੇ ਦਿਖਾ ਦੇ ਇੱਕ ਵਾਰੀ ਮਾਰਦੇ ਵੀ ਇੱਧਰ ਵੱਡਿਆਂ ਦੀ, ਇੱਧਰ ਜਵਾਕਾਂ ਦੀ ਤਿਆਰੀ ਚੱਲੀ ਜਾਂਦੀ ਆ। ਚੱਲਦਾ ਕੋਈ ਨਾ। ਪਿੰਡ ਦਾ ਮੁੰਡਾ ਨਾਨਕ, ਸਾਰੇ ਜਾਣਦੇ ਆ ਭਰਾ ਜਿਹੜੇ ਕਬੱਡੀ ਨਾਲ ਜੁੜੇ ਹੋਏ ਆ ਨਾਨਕ ਨੂੰ। ਤੇ ਆਪ ਬੇਸ਼ੱਕ ਹੁਣ ਘਰ ਦੀਆਂ ਪ੍ਰੋਬਲਮਾਂ ਹੋ ਜਾਂਦੀਆਂ ਬੰਦੇ ਨੂੰ ਕਾਫੀ ਹਨਾ, ਤੇ ਦੂਰ ਹੋ ਗਿਆ ਗਰਾਊਂਡ ਚੋਂ, ਪਰ ਜਿੰਨਾ ਟਾਈਮ ਖੇਡਿਆ ਮੈਨੂੰ ਲੱਗਦਾ ਵੀ ਨਾਨਕ ਨੇ ਵੀ ਤਕਰੀਬਨ ਸਾਰੇ ਜ਼ਿਲ੍ਹਿਆਂ 'ਚ ਕਬੱਡੀ ਖੇਡੀ ਆ ਤੇ ਜਿੱਤੇ ਵੀ ਆ, ਤੇ ਸਾਰੇ ਜਾਣਦੇ ਇਹਦੇ ਨਾਲ ਦੇ ਬਹੁਤ ਟੌਪ ਦੇ ਪਲੇਅਰ ਅੱਜ ਕੱਲ੍ਹ ਖੇਡ ਰਹੇ ਆ। ਧੰਨਵਾਦ ਬਾਈ ਸਾਰਿਆਂ ਦਾ। ਤੇ ਆਹ ਮੁੰਡੇ ਸਾਰੇ ਨਵੇਂ ਹੁਣ ਤਿਆਰੀ ਕਰਦੇ ਆ ਜੀ ਇੱਥੇ। ਇੱਕ ਵਧੀਆ ਗੱਲ ਹੈ, ਉਧਰ ਮਾਰ ਕੈਮਰਾ ਸਿੰਧੂ ਵਰਗਿਆਂ ਦੇ ਛੋਟੇ ਛੋਟੇ ਜਵਾਕ ਹਨਾ ਫਿਰ ਤੋਂ ਗਰਾਊਂਡ 'ਚ ਆਉਣ ਲੱਗਿਆ ਸਾਰੇ ਜਾਣੇ, ਤੇ ਵਧੀਆ ਮਨ ਖੁਸ਼ ਹੁੰਦਾ ਇਹਨਾਂ ਨੂੰ ਦੇਖ ਕੇ। ਕਿੱਥੇ ਖਾਲੀ ਪਿਆ ਗਰਾਊਂਡ ਆਪਦੇ ਆਪ ਸਾਨੂੰ ਤਾਂ ਗਾਲਾਂ ਹੀ ਐਂ ਲੱਗਦਾ ਸੀ ਵੀ ਸਾਨੂੰ ਕੋਈ ਗਾਲਾਂ ਕੱਢਦਾ ਜਦੋਂ ਖਾਲੀ ਪਿਆ ਗਰਾਊਂਡ, ਕਿਉਂ ਅਸੀਂ ਬਹੁਤ ਟਾਈਮ ਅਸੀਂ ਵੀ ਇੱਥੇ ਖੇਡਦੇ ਰਹੇ ਹਾਂ। ਚਲੋ ਹੁਣ ਆਪਦੇ ਕੰਮਾਂ ਕਾਰਾਂ ਜਾਂਗੇ। ਤੇ ਬਹੁਤ ਵਧੀਆ ਮੈਂ ਕਹੂੰਗਾ ਵੀ ਇੱਕ ਕਦਮ ਚੱਕਿਆ ਸਾਡੇ ਭਰਾ ਨੇ ਛੋਟੇ ਨੇ, ਤੇ ਇਹਦੀ ਸਪੋਰਟ ਕਰਨ ਦਾ ਸਾਰਿਆਂ ਦਾ ਆਪਣਾ ਹੱਕ ਬਣਦਾ ਵੀ ਆਪਾਂ ਇਹਦੀ ਸਪੋਰਟ ਕਰੀਏ ਬਾਈ ਜ਼ਰੂਰ ਹਨਾ। ਜਿਹੜੀ ਮੈਂ ਗੱਲ ਤੁਹਾਨੂੰ ਕਹੀ ਹੈ ਵੀ ਕੋਈ ਵੀ ਭਰਾ ਸਾਡੇ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ, ਆਪਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਕਿਉਂਕਿ ਟੂਰਨਾਮੈਂਟਾਂ ਦੇ ਵੀ ਆਪਾਂ ਪੈਸਾ ਬਹੁਤ ਲਾ ਦਿੰਦੇ ਆ, ਠੀਕ ਆ, 15-15 20-20 ਲੱਖ ਰੁਪਏ ਟੂਰਨਾਮੈਂਟ ਤੇ ਲੱਗ ਜਾਂਦਾ। ਉੱਥੇ ਜੇ ਕਿਤੇ ਲੱਖ 1.5 ਲੱਖ ਰੁਪਏ ਇਹਨਾਂ ਬੱਚਿਆਂ ਤੇ ਲੱਗ ਜੇ, ਇਹਨਾਂ ਜਵਾਕਾਂ ਤੇ ਲੱਗ ਜੇ, ਥੋੜੀ ਘਣੀ ਖੁਰਾਕ ਇਹਨਾਂ ਨੂੰ ਮਿਲੇ ਤੇ ਵਧੀਆ ਰਿਜ਼ਲਟ ਆਉਣਗੇ, ਵਧੀਆ ਟੀਮਾਂ ਬਣਨਗੀਆਂ, ਵਧੀਆ ਪਲੇਅਰ ਬਣਨਗੇ। ਉਹ ਇਕੱਲੀ ਕਬੱਡੀ ਦੇ ਨਹੀਂ, ਹੋਰ ਫੀਲਡ ਦੇ ਵਿੱਚ ਵੀ ਜਾ ਸਕਦੇ ਆ ਇਹ, ਤਾਂ ਕਿਸੇ ਨੇ ਕੋਈ ਜੋਬ ਵਗੈਰਾ ਦੇਖਣੀ ਆ। ਤੇ ਕਾਫੀ ਮੁੰਡੇ ਸਾਡੇ ਗਰਾਊਂਡ ਚੋਂ ਭਰਤੀ ਵੀ ਹੋਏ ਆ। ਤੇ ਨਾਨਕ ਇੱਧਰ ਮਾਰ ਮਾੜਾ ਕੈਮਰਾ, ਨਾਨਕ ਦੇਖੋ ਤਿਆਰੀ ਕਰਾ ਰਿਹਾ ਪੂਰੀ।
ਕਿਉਂਕਿ ਨਾਨਕ ਉਮਰ ਬੇਸ਼ੱਕ ਛੋਟੀ ਆ, ਪਰ ਤਜਰਬਾ ਮੈਨੂੰ ਪਤਾ ਵੀ ਜਿਹੜੇ ਬੰਦੇ ਇਹਦੇ ਨਾਲ ਖੇਡਿਆ ਜਾਂ ਜਿਨ੍ਹਾਂ ਨੇ ਇਹਨੂੰ ਖੇਡਦਾ ਵੇਖਿਆ, ਇਹ ਤਜਰਬਾ ਇਹਦੇ ਅੰਗ ਅੰਗ ਦੇ ਵਿੱਚ ਕਬੱਡੀ। ਇਹਨਾਂ ਨੇ ਇਹ ਉਹ ਨਹੀਂ ਹੈਗੇ ਵੀ ਕਿਤਾਬਾਂ ਪੜ੍ਹ ਕੇ ਇਕੱਲੇ ਕੋਚ ਬਣ ਗਏ, ਇਹਨਾਂ ਨੇ ਕਬੱਡੀ ਆਪਦੇ ਪਿੰਡੇ ਤੇ ਹੰਢਾਈ ਆ, ਸਰੀਰ ਤੇ ਹੰਢਾਈ ਆ ਕਬੱਡੀ ਦੇ ਅੰਗ ਅੰਗ 'ਚ ਕਬੱਡੀ ਇਹਨਾਂ ਦੇ, ਕਿਉਂਕਿ ਇਹਨਾਂ ਨੂੰ ਸਾਰਾ ਕੁਝ ਕਬੱਡੀ ਦਾ ਪਤਾ। ਮੈਨੂੰ ਲੱਗਦਾ ਵੀ ਕੋਈ ਪੰਜਾਬ ਦਾ ਇਹੋ ਜਿਹਾ ਜ਼ਿਲ੍ਹਾ ਨਹੀਂ ਹੋਣਾ ਜਿੱਥੇ ਨਾਨਕ ਨਾ ਖੇਡਿਆ ਹੋਵੇ, ਤੇ ਆਪਦੇ ਵਜਨ ਦੇ ਹਿਸਾਬ ਨਾਲ ਵੀ ਕੋਈ ਇਹੋ ਜਿਹਾ ਨਾਮ ਨਹੀਂ ਹੋਣਾ ਜਿਹੜਾ ਇਹਨੇ ਨਾ ਜਿੱਤਿਆ ਹੋਵੇ, ਚਾਹੇ ਉਹ ਸਾਈਕਲ ਹੋਣ, LCDਆਂ ਹੋਣ, ਵਾਸ਼ਿੰਗ ਮਸ਼ੀਨਾਂ ਹੋਣ, ਸਕੂਟਰ ਹੋਣ, ਜਿੰਨੇ ਕੁ ਵਜਨੀ ਕਬੱਡੀ ਦੇ ਵਿੱਚ ਹੁੰਦੇ ਆ ਉਹ ਟੌਪ ਦੇ ਮੇਲਿਆਂ 'ਚ ਦੇਖੇ ਜਾਂਦੇ ਆ ਤੇ ਇਹ ਜਿੱਤਦੇ ਆ। ਤੇ ਸਾਰੇ ਪਲੇਅਰ ਬਹੁਤ ਸੋਹਣਾ ਆ ਹਨਾ, ਬਹੁਤ ਵਧੀਆ ਇੱਕ ਪਿਰਤ ਪਾਈ ਆ। ਕਾਫੀ ਸਾਲ ਹੋ ਗਏ ਸੀਗੇ ਕੋਈ ਕੈਂਪ ਵਗੈਰਾ ਨਹੀਂ ਸੀ ਲੱਗਿਆ ਇੱਥੇ। ਤੇ ਆਓ ਉਧਰ ਆਪਾਂ ਹੋਰ ਵੀ ਸਾਡੇ ਭਰਾਵਾਂ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਮਾੜਾ ਜਿਹਾ ਮਾਰ ਦੇਣਾ ਤੇ ਉਸ ਤੋਂ ਬਾਅਦ ਉੱਥੇ ਆ ਜੀ ਵੀਡੀਓ। ਸੋ ਪਹਿਲਾਂ ਆਪਾਂ ਸਾਰੀ ਗੱਲਬਾਤ ਤੁਹਾਨੂੰ ਦੱਸੀ ਆ ਵੀ ਕਿਵੇਂ ਕੀ ਗੱਲਬਾਤ ਆ ਗਰਾਊਂਡ ਦੇ ਵਿੱਚ। ਤੇ ਸਾਡੇ ਨਾਲ ਸਾਡਾ ਭਰਾ ਕਰੰਟ, ਤੁਸੀਂ ਦੇਖਿਆ ਕਬੱਡੀ ਖੇਡਦੇ ਕਰੰਟ ਨੂੰ ਵੀ। ਤੇ ਕਰੰਟ ਬਾਈ ਕਿਵੇਂ ਲੱਗ ਰਿਹਾ ਯਾਰ ਗਰਾਊਂਡ ਦੇ ਵਿੱਚ ਦੁਬਾਰਾ ਤੋਂ ਰੌਣਕਾਂ ਜਿਹੜੀਆਂ ਲੱਗੀਆਂ ਨੇ?
ਹਾਂ ਬਈ, ਬਹੁਤ ਵਧੀਆ ਲੱਗ ਰਿਹਾ ਯਾਰ। ਜਿਵੇਂ ਹੁਣ ਬਾਈ ਕੈਂਪ ਲਾਇਆ ਇਹਨਾਂ ਨੇ ਨਾਨਕ ਵਰਗਿਆਂ ਨੇ ਯਾਰ, ਨਿੱਕੇ ਬੱਚੇ ਜੁੜਦੇ ਆ, ਨਸ਼ਿਆਂ ਤੋਂ ਦੂਰ ਰਹਿੰਦੇ ਆ ਯਾਰ। ਬਹੁਤ ਵਧੀਆ ਗੱਲ ਆ, ਕੋਈ ਆਪਣੇ ਚੋਂ ਉੱਠ ਕੇ ਕਿੱਡੇ ਤਗੜੇ ਪਲੇਅਰ ਬਣਨਗੇ, ਜਿਵੇਂ ਨੰਗਲ ਅੰਬੀਆਂ ਵਰਗੇ, ਕੁਲਜੀਤੇ ਵਰਗੇ, ਇਹਨਾਂ ਗਰਾਊਂਡਾਂ ਦੇ ਵਿੱਚ ਹੀ ਉੱਠਣਗੇ।
ਸਹੀ ਗੱਲ,
ਜੇ ਕੈਂਪ ਲਾਇਆ ਤਾਂ ਬਹੁਤ ਵਧੀਆ ਗੱਲ ਆ, ਬਹੁਤ ਬਾਈ ਦੇ ਨਾਲ ਹੀ।
ਸਪੋਰਟ ਕਰਨੀ ਚਾਹੀਦੀ।
ਹਾਂ
ਉਹੀ ਆਪਾਂ ਵੀਡੀਓ ਬਣਾਈ ਹੈ ਵੀ ਯਾਰ ਜਿਹੜੇ ਆਪਣੇ ਪਿੰਡ 'ਚ ਬਥੇਰੇ ਹੁਣ ਆਪਾਂ ਟੂਰਨਾਮੈਂਟ ਤੇ ਵੀ ਇੰਨਾ ਇੰਨਾ ਰੁਪਿਆ ਲਾ ਦਿੰਦੇ ਆ, 10-12 ਲੱਖ ਰੁਪਿਆ, 15 ਲੱਖ ਲੱਗ ਜਾਂਦਾ ਨਾਰਮਲੀ ਜੇ।
ਹਾਂ, ਨਸ਼ਿਆਂ ਤੋਂ ਦੂਰ ਰਹਿਣਗੇ। ਬਾਕੀ ਗੱਲ ਜਵਾਕ ਸਾਰੇ ਯਾਰ ਕੋਈ ਜੇ ਖੇਡਾਂ ਕੰਨੀ ਜੁੜਨਗੇ ਤਾਂ।
ਹਾਂ, ਤੇ ਉਹੀ ਵੀ ਜਿਹੜੇ ਭਰਾ ਸਾਡੇ ਕੋਈ ਹੈਗੇ NRI ਜਾਂ ਕੋਈ ਵੀ ਸਪੋਰਟ ਕਰਨੀ ਚਾਹੁੰਦਾ, ਉਹ ਜ਼ਰੂਰ ਕੰਟੈਕਟ ਕਰਿਓ ਯਾਰ। ਛੋਟੇ ਬੱਚੇ ਸਾਰੇ ਲੋੜਵੰਦ ਘਰਾਂ ਚੋਂ ਆਉਂਦੇ ਹੈਗੇ ਤੇ ਹਾਂ ਸਾਰੇ ਆਣੇ ਜ਼ਰੂਰ।
ਗਰੀਬ ਘਰਾਂ ਦੇ ਜਵਾਕ ਆ ਯਾਰ ਜਿਹੜੇ ਹੈਗੇ ਆ, ਤਗੜੇ ਹੁਣ ਤਾਂ ਲੋੜ ਹੀ ਨਹੀਂ ਹੁੰਦੀ ਖੇਡਣ ਦੀ, ਗਰੀਬ ਦੇ ਜਵਾਕ ਹੀ ਖੇਡਦੇ ਆ ਯਾਰ ਅਸਲ ਦੇ ਵਿੱਚ ਤਾਂ। ਹੈਂ, ਇੱਥੇ ਕਿਹੜਾ ਨੌਕਰੀਆਂ ਧਰੀਆਂ ਪਈਆਂ ਗੀਆਂ ਵੀ ਨੌਕਰੀ ਮਿਲ ਜਾਂਦੀਆਂ, ਗਰੀਬ ਬੱਚੇ ਹੀ ਖੇਡਦੇ ਆ ਭਾਈ ਇੱਥੇ ਤਾਂ।
ਇਹੀ ਬਹੁਤ ਬਹੁਤ ਧੰਨਵਾਦ ਕਰੰਟ, ਆਪ ਵੀ ਬਹੁਤ ਤਗੜੀ ਕਬੱਡੀ ਖੇਡਿਆ ਤੇ ਹੁਣ ਥੋੜਾ ਜਿਹਾ ਦੂਰ ਆ ਗਰਾਊਂਡ ਦਾ ਕਰੰਟ। ਉਹ ਵੈ ਮਿਹਨਤ ਵਗੈਰਾ ਚੱਲੀ ਜਾਂਦੀ ਹੈ ਇਹਦੀ ਵੀ। ਕੋਈ ਹੈਗਾ ਇਰਾਦਾ ਖੇਡਣ ਦਾ?
ਲਾਵਾਂਗੇ ਮਿਹਨਤ ਨਾ, ਖੇਡਾਂਗੇ ਗਰਾਊਂਡ ਤਾਂ ਆਏ ਸਾਰੀ ਹੋਣੇ ਆਪਾਂ, ਗਰਮੀਆਂ ਤੇ ਕੱਢਦੇ ਹੁੰਦੇ ਆ ਜਿੰਨੇ ਕੁ ਜੋਗੇ ਹੁੰਦੇ।
ਹਾਂ ਤੇ ਇੱਧਰ ਬਾਈ ਤੇ ਮਾਰ ਕੈਮਰਾ ਮਾੜਾ ਜਿਹਾ। ਇਹ ਪੂਰਾ ਪੱਕਾ ਸਪੋਰਟਰ ਆ ਸਾਡੇ ਪਿੰਡ ਦਾ ਜੀ, ਕਰਮਜੀਤ ਕੰਮਾ। ਇਹ ਵੀ ਬਾਈ ਖੇਡਿਆ ਤੇ ਪੂਰੀ ਸਪੋਰਟ ਕਰਦਾ ਨਵੇਂ ਪਲੇਅਰਾਂ ਦੀ, ਸਾਰਿਆਂ ਦੀ ਜਿਹੜੇ ਖੇਡਦੇ ਆ ਸਾਰਿਆਂ ਨੂੰ। ਕਦੋਂ ਵੀ ਕਿਸੇ ਦੀ ਕਿਹੋ ਜਿਹੀ ਲੋੜ ਪੈਂਦੀ ਆ, ਇਹ ਨਾਲ ਖੜਨ ਵਾਲਾ ਬੰਦਾ ਹੈਗਾ। ਕੰਮੇ ਬਾਈ ਕਿਵੇਂ ਲੱਗਦਾ ਵੀ ਨਾਨਕ ਨੇ ਵਧੀਆ ਚੰਗਾ ਕੰਮ ਕੀਤਾ ਕਿ ਜਾਂ ਕਿਵੇਂ ਕੀਤਾ?
ਹਾਂ, ਬਹੁਤ ਵਧੀਆ ਬਾਈ।
ਹਨਾ ਵੀ ਜੇ ਜਵਾਕ ਆਉਣ ਲੱਗਿਆ ਨਹੀਂ ਖਾਲੀ ਪਿਆ ਸੀ।
ਹਾਂ ਹਾਂ ਹਾਂ, ਨਾਨਕ ਬਈ ਖੇਡਿਆ ਵੀ ਬਹੁਤ ਟਾਈਮ ਹੈ, ਘੱਟੋ ਘੱਟ 15 ਸਾਲ ਕਬੱਡੀ ਖੇਡਿਆ, ਇਹਨੂੰ ਤਜਰਬਾ ਵੀ ਆ।
ਸਹੀ ਹੈ, ਉਹੀ ਵੀ।
ਇਹ ਸਾਰਾ ਪੰਜਾਬ ਵੀ ਘੁੰਮਿਆ, ਸਾਰਾ ਪੰਜਾਬ ਖੇਡਿਆ, ਇਹਨੂੰ ਤਜਰਬਾ ਗਾ। ਜਿਹੜਾ ਬੰਦਾ ਇੰਨੀ ਲੰਮੀ ਕਬੱਡੀ ਖੇਡਦਾ, ਉਹਨੂੰ ਤਜਰਬਾ ਤਾਂ ਹੁੰਦਾ ਹੀ ਆ।
ਉਹੀ ਗੱਲ ਮੈਂ ਪਹਿਲਾਂ ਵੀਡੀਓ 'ਚ ਕੀਤੀ ਹੈ ਵੀ ਇੱਕ ਤਾਂ ਹੁੰਦਾ ਵੀ ਪੜ੍ਹ ਕੇ ਕਿਤਾਬਾਂ ਚਾਰ ਕਾਪੀਆਂ ਕੋਚ ਬਣ ਗਿਆ ਜਾਂ ਕੋਈ ਉਹ ਬਣ ਗਿਆ, ਪਰ ਉਹ ਚੀਜ਼ ਨਹੀਂ ਕਿ ਜੇ ਹਾਂ ਗਰਾਊਂਡ ਲੈਵਲ ਦਾ ਆਪਾਂ ਨੂੰ ਪ੍ਰੈਕਟੀਕਲ ਜਿਹੜਾ ਹੋਣਾ ਜ਼ਰੂਰੀ ਆ, ਤੇ ਉਹ ਪ੍ਰੈਕਟੀਕਲ
ਹਾਂ, ਨਹੀਂ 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 ਨਹੀਂ, ਹੈਪੀ ਨੂੰ ਬਾਈ ਤਜਰਬਾ ਬਾਹਲਾ। ਇੱਕ ਇਹਦੇ 'ਚ ਨਿਮਰਤਾ ਵੀ ਹੈਗੀ ਆ ਵੀ।
ਜ਼ਰੂਰੀ ਆ ਹੋਣਾ ਬੰਦੇ ਨੂੰ, ਤੇ ਉਹ ਹੈਗਾ ਗਾ। ਸੋ ਦੁਬਾਰਾ ਫੇਰ ਮੈਂ ਸਾਰਿਆਂ ਨੂੰ ਇਹੀ ਬਈ ਬੇਨਤੀ ਕਰਦਾ, ਰਿਕੁਐਸਟ ਹੀ ਆ ਬਸ ਵੀ ਜਿਹੜੇ ਭਰਾ ਸਾਡੇ ਪਿੰਡ ਦੇ ਆ, ਇਹਨਾਂ ਬੱਚਿਆਂ ਦੀ ਜ਼ਰੂਰ ਸਪੋਰਟ ਕਰੋ ਜਿਹੜੇ ਨਵੇਂ ਬੱਚੇ ਖੇਡਦੇ ਹੈਗੇ। ਤੇ ਕੋਈ ਆਪਾਂ ਨੂੰ ਬਾਹਲਾ ਫਰਕ ਨਹੀਂ ਪੈਣ ਲੱਗਿਆ। ਉਦਾਂ ਵੀ ਆਪਾਂ ਤੈਨੂੰ ਪਤਾ ਹੀ ਆ ਡੇਲੀ ਰੂਟੀਨ 'ਚ ਕਿੰਨੇ ਕਿੰਨੇ ਪੈਸੇ ਖਰਚ ਕਰ ਦਿੰਦੇ ਆ, ਤੇ ਜ਼ਰੂਰ ਹਨਾ ਮਦਦ ਕਰਿਓ ਇਹਨਾਂ ਸਾਰੇ ਜਵਾਕਾਂ। ਆ ਜਾਓ ਬਈ, ਆਪਾਂ ਨਾਨਕ ਨਾਲ ਵੀ ਕਰਦੇ ਆ ਗੱਲਬਾਤ, ਨਾਨਕ ਨੂੰ ਮਿਲਦੇ ਆਂਗੇ। ਹਾਂ, ਹੋਰ ਨਾਨਕ ਬਾਈ ਕੀ ਹਾਲ ਚਾਲ ਆ?
ਠੀਕ ਹੈ, ਹੋ ਠੀਕ ਹੈ।
ਠੀਕ ਹੈ, ਵਧੀਆ। ਤੇ ਮੈਂ ਪਹਿਲਾਂ ਵੀ ਉਧਰ ਬਿਨਾਂ ਪੁੱਛੇ ਤੈਨੂੰ ਵੀਡੀਓ ਬਣਾਉਣ ਲੱਗ ਗਿਆ, ਕਿਉਂਕਿ ਮੇਰਾ ਦਿਲ ਕੀਤਾ ਅੱਜ ਕਾਫੀ ਟਾਈਮ ਬਾਅਦ ਆਇਆ ਸੀ ਗਰਾਊਂਡ 'ਚ ਵੀ ਯਾਰ ਮੈਨੂੰ ਦੱਸਿਆ ਤਾਂ ਸੀਗਾ ਬੰਦੇ ਨੇ ਵੀ ਨਾਨਕਾ ਟ੍ਰੇਨ ਕਰ ਰਿਹਾ ਨਵੇਂ ਪੱਠੇ। ਤੇ ਕਿਵੇਂ ਲੱਗਦਾ ਵੀ ਜਿਹੜੇ ਨਵੇਂ ਜਵਾਕ ਆਏ ਹੈਗੇ ਆ ਵਧੀਆ ਖਿਡਾਰੀ ਬਣਨ ਵਾਲੇ? ਵਧੀਆ ਹੈ।
ਪੂਰੇ ਬਣਨ ਵਾਲੇ ਆ ਬਾਈ, ਇੱਥੇ ਪੰਜ ਸੱਤ ਬੰਦੇ ਬਣਨ ਵਾਲੇ ਆ ਪੂਰੇ ਤਗੜੇ, ਇਹਨਾਂ ਨੂੰ ਦੱਸਿਆ ਜਾਵੇ ਤਾਂ ਨਾ ਕੁਝ।
ਹਾਂ, ਬਾਕੀ ਚੱਲ ਜੇ ਨਾ ਵੀ ਬਣਨਗੇ ਤਾਂ ਗਰਾਊਂਡ ਨਾਲ ਜੁੜ ਕੇ ਚੰਗੇ ਇਨਸਾਨ ਤਾਂ ਯਾਰ ਬਣਨਗੇ ਬਣਨਗੇ।
ਹਾਂ,
ਵਧੀਆ। ਕਿੰਨੇ ਕੁ ਦਿਨ ਹੋ ਗਏ ਨਾਨਕ ਇੱਥੇ ਚੱਲਦੇ ਨੂੰ?
ਅਜੇ ਬਸ ਨਵਾਂ ਹੀ 5-7 ਦਿਨ ਹੀ ਹੋਏ ਆ।
5-7 ਦਿਨ ਹੀ ਹੋਏ ਹੈਗੇ।
5-7 ਦਿਨ ਹੀ ਹੋਏ।
ਤੇ ਵਧੀਆ ਪੂਰੀ ਪ੍ਰੈਕਟਿਸ ਚੱਲੀ ਜਾਂਦੀ ਹੈ ਟਾਈਮ ਬਾਅਦ ਹਨਾ?
ਪੂਰੀ, ਹਾਂ।
ਹਲੇ ਸ਼ਾਮ ਵਾਲੀ ਚੱਲਦੀ ਹੈ, ਸਵੇਰ ਵਾਲੀ ਨਹੀਂ ਸਟਾਰਟ ਕੀਤੀ ਹਲੇ ਕੀਤੀ ਨਹੀਂ।
ਹਾਂ, ਸਵੇਰ ਵਾਲੀ ਨਹੀਂ ਹਜੇ।
ਚਲੋ ਉਹਦਾ ਪਤਾ ਲੱਗੂਗਾ ਜਿਵੇਂ ਜਿਵੇਂ ਬੱਚੇ ਰਹਿਣਗੇ ਹਨਾ।
ਹਾਂ,
ਤੇ ਨਾਨਕ ਫਿਰ ਖੁਰਾਕ ਵਗੈਰਾ ਦਾ ਕਿਵੇਂ ਚੱਲਦਾ ਸਿਸਟਮ ਇਹਨਾਂ ਦਾ? ਆਪਾਂ ਦਿੰਨੇ ਇੱਥੋਂ ਜਾਂ ਕਿਵੇਂ ਘਰੇ ਜਾ ਕੇ ਖਾਂਦੇ ਆ ਕਿਵੇਂ?
ਨਹੀਂ ਨਹੀਂ ਬਈ, ਆਪ ਹੀ ਜਿੰਨੀ ਕਿ ਇਹਨਾਂ ਨੂੰ ਦੱਸਿਆ ਗਿਆ ਵੀ ਹਨਾ ਵੀ ਮਾੜੀ ਮੋਟੀ ਜਿੰਨਾ ਕੁ ਦੱਸਿਆ ਗਿਆ ਉਨੀ ਕੁ ਖਾ ਜਾਂਦੇ ਆ।
ਹਾਂ ਤੇ ਹਾਂ, ਸਾਰੀ ਮੈਂ ਦੱਸਿਆ ਵੀ ਵੀਡੀਓ 'ਚ ਪਹਿਲਾਂ ਮੈਂ ਗੱਲ ਕਰਕੇ ਹਟਿਆ ਵੀ ਸਾਰੇ ਆਹ ਲੋੜਵੰਦ ਜਵਾਕ ਆਗੇ ਤੇ ਬਣਨ ਵਾਲੇ ਹੈਗੇ ਆ।
ਬਾਕੀ ਆਪ ਤੈਨੂੰ ਪਤਾ ਆਪਾਂ ਹਨਾ ਜਿੰਨਾ ਕੁ ਕਰ।
ਸੋ ਨਾਨਕ ਨੇ ਵੀ ਮੈਨੂੰ ਲੱਗਦਾ ਬਹੁਤ ਲੰਮਾ ਟਾਈਮ, ਮੈਂ ਵੀਡੀਓ 'ਚ ਸਾਰੀ ਗੱਲਬਾਤ ਪਹਿਲਾਂ ਤੁਹਾਨੂੰ ਦੱਸੀ ਆ ਵੀ ਕਿੰਨਾ ਟਾਈਮ ਕਬੱਡੀ ਖੇਡੀ ਆ, ਕਿ ਸਾਨੂੰ ਵੀ ਪਤਾ ਤੇ ਜਿਹੜੇ ਇਹਨੂੰ ਜਾਣਦੇ, ਜਿਹੜੇ ਇਹਨਾਂ ਨਾਲ ਖੇਡਿਆ ਉਹਨਾਂ ਨੂੰ ਵੀ ਪਤਾ। ਤੇ ਮੈਨੂੰ ਨਹੀਂ ਲੱਗਦਾ ਵੀ ਨਾਨਕ ਤੋਂ ਸਿੱਖ ਕੇ ਕੋਈ ਪਲੇਅਰ ਨਾ ਕੋਈ ਵਧੀਆ ਖੇਡੂਗਾ ਜੇ ਇਹ ਚਾਹਣਗੇ।
ਨਹੀਂ
ਬਾਕੀ ਬੰਦੇ ਦਾ ਆਪਦਾ ਦਿਲ ਵੀ ਹੋਣਾ ਚਾਹੀਦਾ।
ਨਹੀਂ ਨਹੀਂ, ਹੈਪੀ ਬਹੁਤ ਬੰਦੇ ਆ ਸਮਝਦਾਰ ਆ, ਜਿਹੜੀ ਗੱਲ ਹੁਣ 5-7 ਦਿਨ ਹੋਇਆ, ਜਿਹੜੀ ਗੱਲ ਦੱਸ ਦਾਂਗਾ ਪੂਰੀ ਗੌਰ ਕਰ।
ਹਾਂ, ਨਹੀਂ ਨਹੀਂ, ਉਹੀ ਚੀਜ਼ ਹੈ ਨਾ, ਫੇਰ ਹੀ ਜਾ ਕੇ ਗਾਹਾਂ ਇਹ ਬਣਨਗੇ, ਵਧੀਆ ਬਣਨਗੇ। ਤੇ ਮੇਰੀ ਫੇਰ ਸਾਰੇ ਭਰਾਵਾਂ ਨੂੰ ਮੇਰੇ ਨੂੰ ਬੇਨਤੀ ਆ ਤੇ ਵੀ ਯਾਰ ਇਹਨਾਂ ਦੀ ਸਪੋਰਟ ਜ਼ਰੂਰ ਕਰਿਓ ਹਨਾ। ਤੇ ਕੋਈ ਆਪਾਂ ਨੂੰ ਬਾਹਲਾ ਫਰਕ ਨਹੀਂ ਪੈਂਦਾ ਹੁੰਦਾ ਜੇ ਇਹ, ਕਿਉਂਕਿ ਨਾਨਕ ਵੀ ਹੁਣ ਆਪਦਾ ਕੰਮਕਾਰ ਛੱਡ ਕੇ ਆਉਂਦਾ, ਇਹ ਵੀ ਪਰਿਵਾਰ ਵਾਲਾ ਗਾ, ਠੀਕ ਆ। ਫਿਰ ਵੀ ਟਾਈਮ ਕੱਢਣਾ ਬਹੁਤ ਜ਼ਰੂਰੀ ਆ ਪਲੇਅਰਾਂ ਵਾਸਤੇ। ਇਹਨਾਂ ਵਾਸਤੇ ਜ਼ਰੂਰ ਤੁਸੀਂ ਸੋਚਿਓ ਤੇ ਖੁਰਾਕ ਵਗੈਰਾ ਜਿਵੇਂ ਇਹਨਾਂ ਨੂੰ ਆਪਾਂ ਦੇ ਸਕੀਏ ਹਨਾ। ਸਾਡੇ ਕੰਟੈਕਟ ਨੰਬਰ ਹੋਣਗੇ, ਸਾਡੇ ਨਾਲ ਕਨੈਕਟ ਕਰ ਲਿਓ। ਸਾਡੇ ਪਿੰਡ ਵਾਲੇ ਜ਼ਿਆਦਾਤਰ ਖਾਸ ਕਰਕੇ ਮੈਂ ਉਹਨਾਂ ਨੂੰ ਕਹਿਣਾ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ, NRI ਵੀਰ, ਕਿਉਂਕਿ ਹਮੇਸ਼ਾ ਸਾਡੀ ਦਿਲ ਖੋਲ ਕੇ ਸਪੋਰਟ ਕੀਤੀ ਸਾਡੇ ਭਰਾਵਾਂ ਨੇ, ਤੇ ਆਹ ਕੰਮ 'ਚ ਵੀ ਸਾਡੀ ਸਪੋਰਟ ਜ਼ਰੂਰ ਕਰਿਓ ਤਾਂ ਕਿ ਆਪਾਂ ਇਹਨਾਂ ਬੱਚਿਆਂ ਵਾਸਤੇ ਕੁਝ ਕਰ ਸਕੀਏ, ਨਵੀਂ ਪਨੀਰੀ ਵਾਸਤੇ। ਇਹ ਛੋਟੇ ਬੱਚਿਆਂ ਵਾਸਤੇ ਹੀ ਰੱਖਾਂਗੇ ਆਪਾਂ ਜਿਹੜਾ ਸਿਸਟਮ ਰੱਖਾਂਗੇ, ਕੋਈ ਵੀ ਕੁਝ ਬਣਿਆ ਅੱਗੇ ਖੁਰਾਕ ਦਾ ਜਿਵੇਂ ਵੀ ਹੋਇਆ, ਤੇ ਕਿਉਂਕਿ ਵੱਡੇ ਤਾਂ ਆਪ ਵੀ ਖਾ ਸਕਦੇ ਆ, ਪਰ ਇਹ ਛੋਟੇ ਬੱਚੇ ਥੋੜਾ ਜਿਹਾ ਹੁੰਦਾ, ਪਰ ਇੰਨਾ ਹੀ ਬਹੁਤ ਇਹ ਗਰਾਊਂਡ 'ਚ ਆ ਗਿਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਜ਼ਰੂਰ ਸਪੋਰਟ ਕਰਿਓ।